ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? ਗਰਮੀ ਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ ਵਾ। I hope ਤੁਸੀਂ ਸਾਰੇ ਠੀਕ ਹੋਵੋਗੇ। ਮੀਂਹ ਤਾਂ ਪੈ ਜਾਂਦਾ, ਬਟ ਜਿਹੜੀ ਔੜ ਜਿਹੀ ਲੱਗ ਜਾਂਦੀ ਆ ਬਾਅਦ ਵਿੱਚ, ਹੁਮਸ ਹੋ ਜਾਂਦੀ ਆ, ਉਹ ਬੜਾ ਕੰਮ ਖਰਾਬ ਕਰਦੀ ਆ। ਤੇ ਸਵੇਰ ਦੇ ਸੱਤ ਵਜੇ ਨੇ ਤੇ ਮੈਂ ਹੈਗੀ ਆ ਕਿਚਨ ਦੇ ਵਿੱਚ। ਮੈਂ ਲੱਗਿਆ ਸਬਜ਼ੀ ਬਣਾਉਣ, ਦੁੱਧ ਤੇ ਗਰਮ ਧਰਿਆ ਹੋਇਆ, ਧਾਰਾਂ ਵਗੈਰਾ ਚੋ ਲਈਆਂ ਹੋਈਆਂ ਨੇ, ਉਹ ਪਹਿਲਾਂ ਕੰਮ ਨਿਬੜ ਜਾਂਦਾ ਹੈ ਤੇ ਫੇਰ ਹੁੰਦਾ ਕਿਚਨ ਦਾ ਕੰਮ। ਹਰਪ੍ਰੀਤ ਹੁਣੀ ਤੇ ਉਹ ਤੇ ਮਨਦੀਪ ਤੇ ਹਰਪ੍ਰੀਤ ਰੋਟੀ ਬਣਾਉਣ ਲੱਗੀਆਂ ਹੋਈਆਂ ਨੇ ਚੁੱਲ੍ਹੇ ਤੇ, ਉਹ ਰੋਟੀ ਬਣਦੀ ਆ ਬਾਹਰ ਤੇ ਮੈਂ ਅੰਦਰ ਸਬਜ਼ੀ ਵਗੈਰਾ ਬਣਾ ਦਿੰਦੀ ਆ ਜਦ ਨੂੰ, ਜਾਂ ਦੁੱਧ ਨੂੰ ਉਬਾਲੀ ਦੇਣੀ ਹੁੰਦੀ ਆ ਤੇ ਚਾਹ ਵਗੈਰਾ ਬਣਨੀ ਹੁੰਦੀ ਇੱਕ ਅੱਧੀ ਵਾਰ ਹੋਰ, ਤੇ ਉਹ ਬਣਾ ਦਈਦੀ ਆ। ਹਾਂਜੀ, ਦੇਖਦੇ ਜੀ ਅੱਜ ਆਪਾਂ ਕਿਆ ਬਣਾਉਣ ਲੱਗੇ ਆ। ਮੈਂ ਅੱਜ ਬਣਾਉਣ ਲੱਗੀ ਆ ਲੱਸੀ ਵਾਲੇ ਆਲੂ। ਆਲੂ ਮੈਂ ਪਹਿਲਾਂ ਉਬਾਲ ਲਏ ਹੋਏ ਆ ਤੇ ਕੱਟ ਲਏ। ਹੁਣ ਮੈਂ ਲੱਗੀ ਆ ਤੜਕਾ ਲਾਉਣ। ਤੇਲ ਪਾ ਲਿਆ ਸਰੋਂ ਦਾ, ਉਹ ਆਪਣਾ ਹੋ ਗਿਆ ਗਰਮ। ਇੱਕ ਚਮਚ ਪਹਿਲਾਂ ਜਾਊਗਾ ਮਸਟਰਡ ਸੀਡ, ਇੱਕ ਚਮਚ ਜੀਰਾ। ਆ ਮੈਂ ਕਾਲੀਆਂ ਮਿਰਚਾਂ, ਹਿੰਗ ਤੇ ਉਹ ਲੌਂਗ ਚਾਰ ਪੰਜ, ਤਿੰਨ ਚਾਰ ਲੌਂਗ ਕੁੱਟ ਲਏ ਹੋਏ ਆ। ਤੇਲ ਗਰਮ ਸੀ, ਇਹ ਸਾਰਾ ਕੁਝ ਤਿੜਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਚੌਪ ਕੀਤਾ ਹੋਇਆ ਮਸਾਲਾ। ਹਰੀਆਂ ਮਿਰਚਾਂ, ਪਿਆਜ਼, ਆਦਾ, ਲਸਣ ਸਾਰਾ ਕੁਝ ਵਿੱਚ ਹੀ ਚੌਪ ਕਰ ਲਿਆ ਇਕੱਠਾ ਹੀ। ਟਮਾਟਰ ਨਹੀਂ ਪਾਉਣੇ ਹੈਗੇ, ਟਮਾਟਰ ਅੱਜ ਕੱਲ੍ਹ ਯੂਜ਼ ਨਹੀਂ ਕਰਦੇ। ਇਹਦੇ ਵਿੱਚ ਆਪਾਂ ਲੱਸੀ ਪਾਉਣੀ ਹੈ, ਵੈਸੇ ਹੀ ਖੱਟੇ ਹੋ ਜਾਣੇ ਆ। ਮਸਾਲੇ ਨੂੰ ਮੈਂ ਦੋ ਤਿੰਨ ਮਿੰਟ ਸੇਕ ਲਵਾ ਲਿਆ। ਤਰੀ ਵਾਲੀ ਸਬਜ਼ੀਆਂ ਦਾ ਮੈਂ ਮਸਾਲਾ ਜ਼ਿਆਦਾ ਨਹੀਂ ਭੁੰਨਦੀ ਹੈਗੀ। ਜਦੋਂ ਕੋਈ ਸੁੱਕੀ ਸਬਜ਼ੀ ਬਣਾਉਣੀ ਹੈ ਜਾਂ ਦਾਲ ਨੂੰ ਤੜਕਾ ਲਾਉਣਾ, ਉਹ ਤਾਂ ਬਰਾਊਨ ਕਰਨਾ ਹੁੰਦਾ, ਚਲੋ ਉਹ ਮੈਂ ਬਰਾਊਨ ਕਰਦੀ ਹਾਂ, ਬਟ ਜਿਹੜੀਆਂ ਮੈਂ ਤਰੀ ਵਾਲੀਆਂ ਸਬਜ਼ੀਆਂ ਬਣਾਉਂਦੀ ਉਹਨਾਂ ਨੂੰ ਮੈਂ ਮਸਾਲਾ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਦੀ, ਬਹੁਤ ਜ਼ਿਆਦਾ ਨਹੀਂ ਭੁੰਨਦੀ। ਬਸ ਹੋ ਗਏ ਦੋ ਮਿੰਟ ਬਹੁਤ ਨੇ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਜਿਹੜੇ ਬੇਸਿਕ ਮਸਾਲੇ ਨੇ ਆਪਣੇ, ਨੂਣ ਆਪਣੇ ਟੇਸਟ ਦੇ ਅਕੋਰਡਿੰਗ, ਖੱਟੇ ਦੇ ਵਿੱਚ ਥੋੜ੍ਹਾ ਜਿਹਾ ਵੱਧ ਹੀ ਚੱਲਦਾ, ਹਲਦੀ, ਹਲਦੀ ਵੀ ਮਾੜੀ ਜਿਹੀ ਵੱਧ ਹੀ ਪਾਈ ਆ। ਕਾਲੀਆਂ ਮਿਰਚਾਂ ਵਗੈਰਾ ਆਪਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਹਿੰਗ ਪਾਈ ਹੋਈ ਆ, ਲੌਂਗ ਪਾਏ ਨੇ, ਉਹਦਾ ਫਲੇਵਰ ਬਹੁਤ ਸੋਹਣਾ ਆਊਗਾ। ਆਹ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਕਿਚਨ ਕਿੰਗ।
ਬਸ ਥੋੜ੍ਹੇ ਜਿਹੇ ਟੇਸਟ ਲਈ। ਮਸਾਲਾ ਆਪਣਾ ਹੋ ਗਿਆ। ਥੋੜ੍ਹਾ ਜਿਹਾ ਆਪਾਂ ਡੱਬਾ ਧੋ ਕੇ ਪਾਣੀ ਦਾ ਪਾ ਦਿੰਦੇ ਹਾਂ ਚੋਪਰ। ਲੂਣ ਨਾਲ ਵੀ ਖੁਰ ਜਾਂਦਾ ਫਿਰ। ਪਹਿਲਾਂ ਆਲੂ ਮੈਂ ਸੁੱਕੇ ਹੀ ਪਾਉਣੇ ਆ ਨਾ, ਫਿਰ ਉਹ ਸਾਰੇ ਆਲੂਆਂ ਨੂੰ ਲੱਗ ਜਾਂਦਾ ਜੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਵੇ, ਲੂਣ। ਹੁਣ ਆਪਾਂ ਮਿਕਸ ਕਰ ਦੇਣੇ ਆ ਆਪਾਂ ਆਲੂ ਕੱਟੇ ਹੋਏ, ਉਬਾਲ ਕੇ ਕੱਟ ਲਏ ਸੀ। ਪਹਿਲਾਂ ਥੋੜ੍ਹੇ ਜਿਹੇ ਭੁੰਨਾਂਗੇ ਆਪਾਂ। ਵੈਸੇ ਜ਼ਿਆਦਾ ਉਬਲ ਗਏ ਆਲੂ, ਜ਼ਿਆਦਾ ਭੁੰਨਣ ਦੀ ਮੈਨੂੰ ਲੱਗਦਾ ਲੋੜ ਨਹੀਂ ਪੈਣੀ, ਜ਼ਿਆਦਾ ਹੀ ਕੜਾਹ ਬਣ ਜਾਣਾ। ਮੈਂ ਧਾਰ ਚੋਣ ਚਲੀ ਗਈ, ਆਲੂ ਧਰ ਕੇ ਥੋੜ੍ਹੇ ਜਿਹੇ ਵੱਧ ਰਿੱਝ ਗਏ। ਹਰਪ੍ਰੀਤ ਮਨਦੀਪ ਹੁਣੀ ਲੱਗੇ ਹੋਏ ਸੀ ਬੱਚਿਆਂ ਨੂੰ ਤਿਆਰ ਕਰਨ ਸਕੂਲ ਨੂੰ। ਇੱਧਰ ਦੁੱਧ ਚੱਲਿਆ ਹੋਇਆ ਕੋਲ ਹੀ, ਇਹ ਵੀ ਉਬਾਲੀ ਆਉਣ ਵਾਲੀ ਹੋਈ ਆ। ਹਾਂਜੀ, ਹੁਣ ਆਪਾਂ ਪਾ ਦੇਣੀ ਆ ਲੱਸੀ। ਲੱਸੀ ਮੇਰੀ ਬੋਤਲ 'ਚ ਕੱਢ ਕੇ ਰੱਖੀ ਹੋਈ ਸੀ, ਦੋ ਤਿੰਨ ਦਿਨ ਪਹਿਲਾਂ ਰਿੜਕੀ ਸੀ। ਗਲਾਸ ਕੁ ਲੱਸੀ ਦਾ ਪਾਤਾ ਆਪਾਂ। ਲੱਸੀ ਥੋੜ੍ਹੀ ਜਿਹੀ ਖੱਟੀ ਹੋ ਜਾਂਦੀ, ਗਰਮੀ ਦੇ ਵਿੱਚ ਛੇਤੀ ਹੋ ਜਾਂਦੀ ਹੈ ਨਾ। ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਪਾ ਦਿੰਦੇ ਹਾਂ ਤੇ ਬਸ ਆਪਾਂ ਦਿੰਦੇ ਹਾਂ ਹੁਣ ਇਹਨੂੰ ਉਬਾਲੀ ਆਉਣ। ਰਸਮਾ ਜਿਹਾ ਰੱਖਾਂਗੇ ਆਪਾਂ, ਬਹੁਤ ਜ਼ਿਆਦਾ ਤਰੀ ਵੀ ਨਹੀਂ ਕਰਨੀ, ਮਤਲਬ ਰਸਮਿਸਾ ਜਿਹਾ ਸਬਜ਼ੀ ਬਣਾਵਾਂਗੇ ਆਪਾਂ। ਗਰਮੀਆਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਖੱਟੀਆਂ ਜਿਹੀਆਂ ਸਬਜ਼ੀਆਂ ਅਤੇ ਅਲੱਗ ਸਬਜ਼ੀ ਵਧੀਆ ਲੱਗਦੀ ਹੈ ਨਾ, ਰੋਜ਼ ਇੱਕੋ ਜਿਹੀ ਖਾਂਦੇ ਖਾਂਦੇ ਸਵਾਦ ਨਹੀਂ ਲੱਗਦੀ ਹੈਗੀ। ਇਹ 'ਤੇ ਲੱਸੀ ਪਾ ਕੇ ਅੱਜ ਮੈਂ ਬਣਾਈ ਹੈ, ਇਹਦੇ ਨਾਲ ਥੋੜ੍ਹਾ ਜਿਹਾ ਇੱਕ ਤਾਂ ਅਲੱਗ ਟੇਸਟ ਹੋ ਜਾਊਗਾ। ਰੋਜ਼ ਕਦੇ ਆਲੂ ਪਕੌੜੇ, ਆਲੂ ਬੜੀਆਂ, ਕਾਲੇ ਛੋਲੇ, ਰਾਜਮਾਂਹ, ਬਸ ਆਹੀ ਸਬਜ਼ੀਆਂ ਹੁੰਦੀਆਂ ਨੇ, ਜਾਂ ਦਾਲਾਂ ਤਾਂ ਖਾਣ ਨੂੰ ਜੀਅ ਵੀ ਨਹੀਂ ਕਰਦਾ ਹੁਣ, ਫਿਰ ਬਾਹਲੀਆਂ ਹੋ ਜਾਂਦੀਆਂ ਨੇ। ਅਤੇ ਤਾਂ ਕਰਕੇ ਅੱਜ ਮੈਂ ਥੋੜ੍ਹੀ ਜਿਹੀ ਡਿਫਰੈਂਟ ਬਣਾਈ ਆ, ਲੱਸੀ ਪਾ ਕੇ ਆਲੂ। ਇੱਧਰ ਆਪਣਾ ਆਲਮੋਸਟ ਦੁੱਧ ਨੂੰ ਵੀ ਉਬਾਲੀ ਆ ਗਈ ਹੋਈ ਆ। ਸਬਜ਼ੀ ਆਪਣੀ ਰਿੱਝ ਗਈ ਹੋਈ ਆ, ਗੈਸ ਮੈਂ ਘੱਟ ਕਰਤਾ ਸੀ। ਆਹ ਥੋੜ੍ਹੀ ਜਿਹੀ ਮੈਂ ਹੱਥਾਂ ਨਾਲ ਮਸਲ ਕੇ ਆਪਾਂ ਪਾ ਦਿੰਦੇ ਹਾਂ ਕਸੂਰੀ ਮੇਥੀ, ਇਹਦੇ ਨਾਲ ਖੁਸ਼ਬੂ ਹੋਰ ਵਧੀਆ ਆਊਗੀ ਸਬਜ਼ੀ ਦੀ। ਲਓ ਜੀ, ਆਪਣੀ ਸਬਜ਼ੀ ਖਾਣ ਲਈ ਤਿਆਰ। ਨਾ ਬਹੁਤ ਜ਼ਿਆਦਾ ਤਰੀ, ਨਾ ਬਹੁਤ ਜ਼ਿਆਦਾ ਗਾੜ੍ਹੀ।